ਕੀ ਆ ਇਹ ਜ਼ਿੰਦਗੀ, ਆਪਾਂ ਛੋਟੀ ਜਿਹੀ ਵੀਡੀਓ ਤੋਂ ਸਿੱਖ ਲਈਏ, ਕਿਉਂਕਿ ਕੁਦਰਤ ਬਹੁਤ ਤੇਜ਼ ਚੱਲਦੀ ਆ। ਕਿਉਂ ਇੱਕ ਜਵਾਕ ਨੂੰ 1 ਤੋਂ 5 ਸਾਲ ਦੇ ਵਿੱਚ ਜਾਂ ਆਪਾਂ ਕਹਿੰਦੇ ਆ 5 ਤੋਂ 10 ਸਾਲ ਦੇ ਵਿੱਚ ਕਿਸੇ ਵੀ ਗੇਮ 'ਚ ਪਾ ਦਈਏ, ਉਹ ਬਹੁਤ ਤੇਜ਼ ਸਿੱਖਦਾ, ਕਿਉਂਕਿ ਇੱਥੇ ਜਵਾਕ ਨੂੰ ਸਿਖਾਉਣੀਆਂ ਨੇ ਚੀਜ਼ਾਂ, ਇੱਥੇ ਕੋਈ ਡਿਸਟਰੈਕਸ਼ਨ ਨਹੀਂ ਹੈਗੀ, ਹਰ ਇੱਕ ਚੀਜ਼ ਸਿੱਖ ਰਿਹਾ ਉਹ। ਜਿਹੜੀ ਇਹ ਟਾਈਮ ਦੇ ਵਿੱਚ ਉਹ ਚੀਜ਼ ਸਿੱਖ ਗਿਆ, ਉਹ ਤੇ ਬਾਈ ਉਹਨੇ ਬਹੁਤ ਛੇਤੀ ਪੱਕਾ ਹੋਣਾ। ਉਦੋਂ ਬਾਅਦ 10 ਤੋਂ 20 ਸਾਲ ਕੁਦਰਤ ਤੁਹਾਨੂੰ ਪੀਕ ਤੇ ਕਰਦੀ ਹੈ। ਇਹ ਟਾਈਮ ਥੋੜ੍ਹੀ ਐਨਰਜੀ ਪੀਕ ਤੇ ਹੁੰਦੀ ਆ, ਜਾਂ 15 ਤੋਂ 25 ਸਾਲ 'ਚ ਵੀ ਲਾ ਲਓ, ਟੈਸਟੋਸਟੇਰੋਨ ਹਾਈ ਹੁੰਦਾ। ਆਪਾਂ ਕਹਿੰਦੇ ਜਵਾਕ ਥੱਕਦੇ ਨਹੀਂ, ਬੰਦੇ ਕਹਿੰਦੇ ਨੇ ਅਸੀਂ ਖਾਂਦੇ ਹਾਂ, ਸਾਡੇ ਫੈਟ ਨਹੀਂ ਚੜ੍ਹਦੀ, ਕੋਈ ਇਹ ਉਮਰ 'ਚ ਸਟ੍ਰੈਸ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਕਿਉਂਕਿ ਬਾਈ ਕੁਦਰਤ ਨੇ ਤੁਹਾਡੇ ਤੋਂ ਕੰਮ ਕਰਾਉਣਾ ਹੁੰਦਾ ਹਲੇ। ਚਾਹੇ ਤੁਸੀਂ ਘੱਟ ਪ੍ਰੋਟੀਨ ਹੀ ਖਾਂਦੇ ਹੋ, ਚਾਹੇ ਜਿੰਮ ਨਹੀਂ ਲਾਉਂਦੇ, ਤੁਹਾਡੇ ਮਸਲ ਉਹ ਮੇਨਟੇਨ ਰੱਖਦੀ ਆ। ਉਹ ਅਨਕੰਪਲੀਟ ਪ੍ਰੋਟੀਨਾਂ ਤੋਂ ਵੀ ਤੁਹਾਡੇ ਮਸਲ ਪ੍ਰੋਟੀਨ ਸਿੰਥੇਸਿਸ ਬਣਾਈ ਜਾ ਰਹੀ ਆ। ਉਹਨੂੰ ਪਤਾ ਹੁੰਦਾ ਕਿ ਇਹਦਾ ਇਹੀ ਡਾਈਟ ਤੋਂ ਮੇਨਟੇਨੈਂਸ ਕਰਨੀ ਆ, ਕਿਉਂਕਿ ਮੁੰਡਿਆਂ ਦਾ ਟੈਸਟੋਸਟੇਰੋਨ, ਕੁੜੀਆਂ ਦਾ ਐਸਟ੍ਰੋਜਨ ਪੀਕ ਤੇ ਹੁੰਦਾ। ਉਸ ਤੋਂ ਬਾਅਦ ਜਦੋਂ ਤੁਸੀਂ 15 ਤੋਂ ਜਾਂ 30 35 ਸਾਲ ਤੱਕ ਤੁਹਾਡੇ ਬੱਚੇ ਤੁਸੀਂ ਪੈਦਾ ਕਰ ਲੈਂਦੇ ਹੋ, ਤਾਂ ਕੁਦਰਤ ਦਾ ਮੇਨ ਕੰਮ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ 40 ਦੇ ਹੁੰਦੇ ਹੋ, 50 ਦੇ ਹੁੰਦੇ ਹੋ, ਤੁਸੀਂ ਕੱਲ੍ਹ ਮਰ ਜਾਵੋ, ਤੁਹਾਡੇ ਤੱਕ ਉਹਨੂੰ ਕੋਈ ਮਤਲਬ ਨਹੀਂ। ਉਦੋਂ ਬਾਅਦ ਤੁਹਾਡੇ 'ਚ ਅਵੇਅਰਨੈਸ ਆ ਕਿ ਤੁਸੀਂ ਆਪਣੇ ਆਪ ਨੂੰ ਤਾਕਤਵਰ ਕਿਵੇਂ ਰੱਖਣਾ, ਕਿਉਂਕਿ ਜਿਹਨੂੰ ਮੈਨਾਪੌਜ਼ ਕਹਿੰਦੇ ਨੇ, ਜਿਵੇਂ ਕੁੜੀਆਂ ਦਾ ਕਈਆਂ ਦਾ 45 ਤੋਂ 40 ਤੋਂ ਜਾਂ 50 'ਚ ਮੈਨਾਪੌਜ਼ ਹੋ ਜਾਂਦਾ, ਬੱਚਾ ਪੈਦਾ ਕਰਨ ਦੀ ਸਮਰੱਥਾ ਖੋ ਬਹਿੰਦੇ ਨੇ, ਐਸਟ੍ਰੋਜਨ ਘੱਟ ਜਾਂਦਾ। ਐਸਟ੍ਰੋਜਨ ਕੀ ਇੱਕ ਪਾਵਰ ਆ ਕੁੜੀਆਂ ਦੀ। ਮੁੜ ਕੇ ਜਦੋਂ ਕੁਦਰਤ ਨੇ ਤੁਹਾਡੇ ਤੋਂ ਟੈਸਟੋਸਟੇਰੋਨ ਖੋਹ ਲੈਣਾ, ਕੁੜੀਆਂ ਤੋਂ ਐਸਟ੍ਰੋਜਨ ਖੋਹ ਲੈਣਾ, ਤਾਂ ਉਹੀ ਬੰਦਾ ਬਚੂਗਾ ਜਿਹੜਾ ਬੰਦਾ ਆਪਣੀ ਲਾਈਫ ਨੂੰ 15 ਤੋਂ 30 ਸਾਲ ਤੱਕ ਪਹਿਲਾਂ ਬੈਲੈਂਸ ਕਰ ਗਿਆ, ਕਿਉਂਕਿ ਪਹਿਲਾਂ ਤੁਹਾਡੇ ਮਸਲ, ਹਾਰਮੋਨ, ਕੁਦਰਤ ਦੀ ਦਿੱਤੀ ਸ਼ਕਤੀ ਸੀ ਜਿਹੜੀ ਤੁਹਾਡੇ ਕੋਲ, ਉਹ ਤੁਹਾਡੇ ਮਸਲ ਬਚਾ ਰਹੀ ਸੀ, ਉਹ ਤੁਹਾਨੂੰ ਮੋਟੀਵੇਸ਼ਨ ਦੇ ਰਹੀ ਸੀ। ਮੁੜ ਕੇ ਜਦੋਂ ਤੁਸੀਂ ਓਲਡ ਹੁੰਦੇ ਹੋ, ਜਿਹੜੇ ਬੰਦੇ ਨੇ ਇੱਥੇ ਜ਼ਿੰਦਗੀ 'ਚ ਜਿੰਮ ਨਹੀਂ ਲਾਈ, ਚੰਗਾ ਨਹੀਂ ਖਾਧਾ ਜਾਂ ਬੇਸ ਨਹੀਂ ਬੰਨ੍ਹਿਆ, ਫਿਰ 50 ਤੇ ਜਾ ਕੇ ਜਾਂ 45 ਤੇ ਜਾ ਕੇ ਉਹਨਾਂ ਦਾ ਟੈਸਟੋਸਟੇਰੋਨ ਵੀ ਡਿਕਲਾਈਨ ਹੋਣਾ, ਕਿਉਂਕਿ ਕੁਦਰਤ ਦਾ ਕੰਮ ਹੋ ਗਿਆ, ਉਹਨੇ ਪਾਵਰ ਐਨਰਜੀ ਤੁਹਾਡੇ ਤੋਂ ਹੌਲੀ ਹੌਲੀ ਖੋਹਣੀ ਆ। ਤੇ ਜਿਹੜਾ ਬੰਦੇ ਦਾ ਪਹਿਲਾਂ ਸਰੀਰ ਸਾਂਭਿਆ ਹੋਊਗਾ, ਉਹਦਾ ਓਨਾ ਡਿਕਲਾਈਨ ਨਹੀਂ ਜਾਊਗਾ ਉਹ, ਕਿਉਂਕਿ ਲੈਗ ਦਾ ਵਰਕਆਊਟ ਟੈਸਟੋਸਟੇਰੋਨ ਹਾਈ ਜਾਊਗਾ, ਚੰਗਾ ਖਾਏਂਗੇ ਹਾਈ ਜਾਊਗਾ, ਚੰਗੀ ਸਲੀਪ, ਘੱਟ ਸਟ੍ਰੈਸ, ਮਸਲ ਬਿਲਡ ਨੇ, ਤਾਂ ਬਾਡੀ ਦਾ ਢਾਂਚਾ ਵੀ ਸਟਰੋਂਗ ਰਹੂਗਾ। ਕਈ ਕਹਿੰਦੇ ਨੇ ਬਾਈ ਉਸ ਤੋਂ ਪਹਿਲਾਂ ਚੀਜ਼ਾਂ ਕੀਤੀਆਂ ਨਹੀਂ, ਪਰ ਹੁਣ ਵੀ ਦੇਰ ਆਏ ਦਰੁਸਤ ਆਏ, ਹੁਣ ਵੀ ਉਹ ਆਪਣੇ ਮਸਲ ਦੀ ਪਾਵਰ ਵਧਾਉਣਾ ਚਾਹੁੰਦੇ ਨੇ, ਆਪਣੀ ਬਾਡੀ ਦੀ ਪਾਵਰ ਵਧਾਉਣਾ ਚਾਹੁੰਦੇ ਨੇ, ਤਾਂ ਡਾਈਟ ਤੇ ਐਕਸਰਸਾਈਜ਼ ਤੇ ਅੱਜ ਤੋਂ ਹੀ ਧਿਆਨ ਦੇਣ ਲੱਗ ਜਾਣ, ਕਿਉਂਕਿ ਅੱਗੇ ਇਹਨਾਂ ਚੀਜ਼ਾਂ ਦੀ ਲੋੜ ਪੈਣੀ ਆ। ਹੁਣ ਬਾਡੀ ਆਪ ਕਰ ਰਹੀ ਸੀ, ਹੁਣ ਐਸਟ੍ਰੋਜਨ ਟੈਸਟੋਸਟੇਰੋਨ ਆਪੇ ਫੈਟ ਬਰਨ ਕਰ ਰਹੇ ਸੀ, ਕੁਝ ਵੀ ਖਾਂਦੇ ਸੀ ਬਾਡੀ ਪਰਵਾਹ ਨਹੀਂ ਮੰਨਦੀ, ਪਰ ਹੁਣ ਤੁਹਾਨੂੰ ਆਪ ਕਰਨਾ ਪੈਣਾ। ਜੇ ਤੁਸੀਂ ਚਾਹੁੰਦੇ ਹੋ ਕਿ ਬੁਢਾਪੇ ਦੇ ਵਿੱਚ ਤੁਸੀਂ ਵੀਲ ਚੇਅਰ ਤੇ ਨਾ ਹੋਵੋ, ਜਾਂ ਤੁਹਾਨੂੰ ਡਿਮੈਂਸ਼ੀਆ ਨਾ ਹੋਵੇ, ਦਿਮਾਗ ਨਾ ਸੁੰਗੜੇ, ਭੁੱਲੋ ਨਾ, ਆਲਜ਼ਾਈਮਰ ਨਾ ਹੋਵੇ, ਹੱਡੀਆਂ ਨਾ ਵੀਕ ਹੋਣ, ਤਾਂ ਬੇਸ ਬੰਨ੍ਹਣਾ ਪੈਣਾ ਪਹਿਲਾਂ ਹੀ। ਉਹ ਇਹਨੂੰ ਸਮਝ ਕੇ ਕੁਦਰਤ ਨੂੰ ਐਫਰਟ ਪਾ ਕੇ ਕਿੱਦਾਂ ਦਾ ਬੀਜ ਬੀਜਿਆ, ਉਹ ਕੰਮ ਸਾਰੀਆਂ ਚੀਜ਼ਾਂ ਅੱਗੇ ਆਉਣੀਆਂ ਨੇ, ਠੀਕ ਆ। ਸੋ ਧਿਆਨ ਰੱਖਿਓ, ਇਹੀ ਜ਼ਿੰਦਗੀ ਆ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਦੀ ਏਜ ਦੇ ਵਿੱਚ ਕਿਵੇਂ ਇਹ ਕੁਦਰਤ ਦੇ ਦਿੱਤੇ ਸਰੀਰ ਨੂੰ ਆਪਾਂ ਇਹ ਤੋਂ ਕੰਮ ਲੈ ਸਕਦੇ ਹਾਂ, ਇਹੀ ਸਭ ਤੋਂ ਵੱਡੀ ਚੀਜ਼ ਆ।